ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆਪਣੀ?
ਮੇਰਾ ਨਾਮ ਜਸਵੀਰ ਸਿੰਘ ਜੀ, ਵੇਰਕਾ ਆਊਟਸੋਰਸ ਮੁਲਾਜ਼ਮ ਯੂਨੀਅਨ ਦਾ ਮੈਂ ਸੂਬਾ ਜਨਰਲ ਸਕੱਤਰ ਜੀ।
ਅਹ ਕੀ ਕਹਿਣਾ ਚਾਹੂੰਗਾ ਜਿਹੜਾ ਧਰਨਾ ਦਿੱਤਾ ਜਾ ਰਿਹਾ?
ਅੱਜ ਦਾ ਜਿਹੜਾ ਧਰਨਾ ਗਾ ਜੀ, ਇਹ ਲਗਾਤਾਰ ਲੰਮੇ ਸਮੇਂ ਤੋਂ ਜਿਹੜਾ ਹੈਜਲ ਠੇਕੇਦਾਰ ਹੈ, ਜਿਹੜਾ ਕਿ ਸਰਕਾਰ ਦਾ ਬੜਾ ਚਹੇਤਾ ਠੇਕੇਦਾਰ ਹੈ, ਉਹਦੇ ਵੱਲੋਂ ਲਗਾਤਾਰ ਜਿਹੜੇ ਵਰਕਰ ਹੈ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਕਟੌਤੀਆਂ ਕੀਤੀਆਂ ਜਾਂਦੀਆਂ, ਉਹਨਾਂ ਦੀਆਂ ਛੁੱਟੀਆਂ ਕੱਟ ਕੇ ਪਾਈਆਂ ਜਾਂਦੀਆਂ ਅਤੇ ਜਿਹੜਾ ਫੈਕਟਰੀ ਐਕਟ ਦੇ ਅਨੁਸਾਰ ਇਹਨਾਂ ਨੂੰ ਸਾਲਾਨਾ ਬੋਨਸ ਬਣਦਾ, ਉਹ ਵੀ ਜਿਹੜਾ ਉਹ ਸਾਥੀਆਂ ਦਾ ਜਿਹੜਾ ਪੂਰਾ ਨਹੀਂ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਜਿਹੜਾ E P F, E S I, ਉਹ ਜਿਹੜਾ ਸਰਕਾਰ ਦੇ ਜਾਂ ਕਾਨੂੰਨ ਲੇਬਰ ਐਕਟ ਦੇ ਕਾਨੂੰਨ ਹੈ, ਉਹਦੇ ਅਨੁਸਾਰ ਜਿਹੜਾ ਪੈਣਾ ਚਾਹੀਦਾ ਉਹ ਨਹੀਂ ਪਾਇਆ ਜਾ ਰਿਹਾ। ਇੱਥੋਂ ਤੱਕ ਕਿ ਇਹ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਇੱਥੇ Verka Milk Plant ਦੇ ਵਿੱਚ। ਉਹਦੇ ਵਿਰੋਧ ਦੇ ਵਜੋਂ ਅਸੀਂ ਲਗਾਤਾਰ ਲੇਬਰ ਕੋਰਟ ਦੇ ਵਿੱਚ ਉੱਥੋਂ ਦੇ ਜਿਹੜੇ ਲੇਬਰ ਇੰਸਪੈਕਟਰ ਹੈ ਉਹਨਾਂ ਤੱਕ ਪਹੁੰਚ ਕੀਤੀ, ਡਿਪਟੀ ਕਮਿਸ਼ਨਰ ਬਠਿੰਡਾ ਦੇ ਵੀ ਚਿੱਠੀਆਂ ਅਸੀਂ ਦਿੱਤੀਆਂ, ਪਰੰਤੂ ਇਸ ਠੇਕੇਦਾਰ ਉੱਪਰ ਕੋਈ ਕਾਰਵਾਈ ਨਹੀਂ ਹੋ ਰਹੀ। ਲਗਾਤਾਰ ਡੇਢ ਸਾਲ ਤੋਂ ਇਹ ਠੇਕੇਦਾਰ ਦਾ ਜਿਹੜਾ ਠੇਕਾ ਉਹ ਚੱਲਿਆ ਜਾ ਰਿਹਾ, ਪਰੰਤੂ ਹੁਣ ਅਸੀਂ ਜਦੋਂ ਇਹਦਾ ਠੇਕਾ ਖਤਮ ਹੋਣ ਵਾਲਾ ਅਤੇ ਇਹਦਾ ਨੋ ਡਿਊ ਨਾ ਹੋਵੇ ਅਤੇ ਇਹਦੇ 'ਤੇ ਕਾਰਵਾਈ ਦੇ ਮੰਗ ਦੇ ਵਜੋਂ ਅਸੀਂ ਜਿਹੜਾ ਇਹ ਉਹ protest ਲਿਖਿਆ। ਬਿਲਕੁਲ ਜੀ, ਇਹ ਜਿਹੜੀ ਸਰਕਾਰ ਹੈ ਇਹ ਪਿਛਲੀਆਂ ਸਰਕਾਰਾਂ ਦੇ ਵਾਂਗੂ ਹੀ ਜਿਹੜੀ ਨਕਲੀ ਵਾਅਦੇ ਕਰਕੇ ਨਕਲੀ ਇਨਕਲਾਬ ਦਾ ਜਿਹੜਾ ਨਾਅਰਾ ਲਾ ਕੇ ਉਹ ਸੱਤਾ ਦੇ ਵਿੱਚ ਆਈ ਸੀ। ਇਹਨਾਂ ਨੇ ਫਿਰੋਜ਼ਪੁਰ ਪਲਾਂਟ ਦੇ ਵਿੱਚ ਜਦੋਂ ਸਾਡੇ ਸੀ ਐਮ ਨੇ ਉਦਘਾਟਨ ਕੀਤਾ ਸੀ, ਕਿਉਂਕਿ ਜਿਹੜਾ ਵੇਰਕਾ ਦਾ ਅਦਾਰਾ ਉਹ ਸੀ ਐਮ ਕੋਲੇ ਖੁਦ ਹੈ, ਪਰੰਤੂ ਉਹਨਾਂ ਨੇ ਕਿਹਾ ਸੀ ਕਿ ਇਹ ਠੇਕੇਦਾਰ ਜਿਹੜਾ ਅਠਾਈ ਅਠਾਈ ਤੀਹ ਤੀਹ ਹਜ਼ਾਰ ਰੁਪਈਆ ਲੈਂਦੇ ਨੇ, ਇਹਨਾਂ ਦਾ ਮੋਟਾ ਕਮਿਸ਼ਨ ਅਸੀਂ ਬੰਦ ਕਰਕੇ ਠੇਕੇਦਾਰਾਂ ਨੂੰ ਬਾਹਰ ਕਰਾਂਗੇ। ਪਰੰਤੂ ਇਹ ਠੇਕੇਦਾਰ ਨੂੰ ਬਾਹਰ ਕਰਨ ਦੀ ਬਜਾਏ ਇਹ ਵੇਰਕਾ ਮਿਲਕ ਪਲਾਂਟਾਂ ਦੇ ਵਿੱਚ ਧੜੱਲੇ ਦੇ ਨਾਲ ਠੇਕੇ ਵਧਾਵਾ ਦਿੱਤਾ ਜਾ ਰਿਹਾ। ਇੱਥੋਂ ਤੱਕ ਕਿ ਇਹ ਜਿਹੜੀ ਦੀਵਾਲੀ ਦੇ ਉੱਤੇ ਮਠਿਆਈ ਵੀ ਬਣਦੀ ਆ, ਉਹ ਵੀ ਪ੍ਰਾਈਵੇਟ ਫਰਮਾਂ ਨੂੰ ਦੇ ਕੇ, ਕਿਉਂਕਿ ਸਾਡੇ ਕੋਲੇ ਮਸ਼ੀਨਰੀ ਆਪਦੀ ਖੁਦ ਦੀ ਹੈਗੀ ਆ, ਸਾਡੇ ਕੋਲੇ ਜਿਹੜੇ ਵਰਕਰ ਸਾਥੀ ਆ ਜਿਹੜੇ ਮਠਿਆਈਆਂ ਬਣਾਉਣ ਦੇ ਯੋਗ ਨੇ ਆਪਰੇਟਰ, ਉਹਨਾਂ ਨੂੰ ਮਤਲਬ ਇਗਨੋਰ ਕਰਕੇ ਉਹਨਾਂ ਦੀਆਂ ਛੁੱਟੀਆਂ ਕਰਾਈਆਂ ਜਾ ਰਹੀਆਂ ਨੇ। ਕਿਉਂਕਿ ਚੰਡੀਗੜ੍ਹ ਪਲਾਂਟ ਦਾ ਸਾਡਾ ਖਾਸ ਕਰਕੇ ਮਠਿਆਈਆਂ ਦੀ ਹੀ ਸੀਗਾ, ਪਰੰਤੂ ਇਹ ਸਰਕਾਰ ਨੇ ਇਹ ਠੇਕੇਦਾਰਾਂ ਦੇ ਨਾਲ ਮਤਲਬ ਉਹੀ ਪੁਰਾਣੀਆਂ ਸਰਕਾਰਾਂ ਦੇ ਵਾਂਗੂ ਨਾ ਤਾਂ ਵਰਕਰਾਂ ਨੂੰ ਪੱਕਾ ਕੀਤਾ ਜਾ ਰਿਹਾ, ਨਾ ਸੀ ਐਮ ਦਾ ਹਰਾ ਪੈਨ ਚੱਲ ਰਿਹਾ। ਇਸ ਕਰਕੇ ਇਹ ਜਿਉਂ ਦਾ ਤਿਉਂ ਜਿਹੜਾ ਨਿੱਜੀਕਰਨ ਦਾ ਹੱਲ ਹੈਗਾ ਉਹ ਤੇਜ਼ ਨਹੀਂ, ਹੋਰ ਵੀ ਬੜਾਵਾ ਜਿਹੜਾ ਉਹਨੂੰ ਦਿੱਤਾ ਜਾ ਰਿਹਾ ਜੀ।
ਜਿਹੜੀਆਂ ਮਠੀਆਂ ਸੀ ਇਹ ਵੀ ਬਾਹਰੋਂ ਬਣਾਈਆਂ ਗਈਆਂ ਸੀ?
ਬਿਲਕੁਲ ਜੀ, ਜਿਹੜੀਆਂ ਇਹ ਮਠਿਆਈਆਂ ਨੇ ਉਹ ਪ੍ਰਾਈਵੇਟ ਠੇਕੇਦਾਰਾਂ ਤੋਂ ਫਰਮਾਂ ਦੇ ਨਾਂ 'ਤੇ ਅਤੇ ਚੰਡੀਗੜ੍ਹ ਸਵੀਟਸ ਦੇ ਨਾਂ 'ਤੇ ਇਹ ਜਿਹੜੀਆਂ ਮਠਿਆਈਆਂ ਬਣਾਈਆਂ ਜਾ ਰਹੀਆਂ। ਇੱਥੋਂ ਤੱਕ ਕਿ ਇਹ ਹੈ ਕਿ ਵੇਰਕਾ ਮਿਲਕ ਪਲਾਂਟਾਂ ਦੇ ਵਿੱਚ ਪੰਜ ਪੰਜੀਰੀ ਪਲਾਂਟ ਹੁੰਦੇ ਸੀ, ਪਰੰਤੂ ਉਹ ਪੰਜੀਰੀ ਪਲਾਂਟਾਂ ਦੀ ਜਗ੍ਹਾ ਇਹ ਠੇਕਾ ਜਿਹੜਾ ਮਾਰਕਫੈੱਡ ਨੂੰ ਦਿੱਤਾ ਗਿਆ। ਮਾਰਕਫੈੱਡ ਕੋਲੇ ਆਪਦੀ ਕੋਈ ਜਿਹੜੀ ਯੋਗ ਮਸ਼ੀਨਰੀ ਵੀ ਨਹੀਂ ਸੀਗੀ। ਉਹਨਾਂ ਨੇ ਗਾਹਾਂ ਇਹ ਠੇਕਾ ਉਸੇ ਫਰਮ ਦੇ ਨਾਲ, ਕਿਉਂਕਿ ਵਾਰੀ-ਵਾਰੀ ਜਿਹੜੀ ਤਾਰ ਜੁੜਦੀ ਆ ਉਹ ਚੰਡੀਗੜ੍ਹ ਸਵੀਟ ਦੇ ਨਾਲ ਜੁੜਦੀ ਆ, ਤੇ ਇਹ ਠੇਕਾ ਜਿਹੜਾ ਉਸੇ ਕੰਪਨੀ ਨੂੰ, ਕਿਉਂਕਿ ਇਹ ਜਿਹੜੇ ਠੇਕੇਦਾਰ ਨੇ ਜਾਂ ਇਹ ਜਿਹੜੀਆਂ ਕੰਪਨੀਆਂ ਨੇ ਇਹਨਾਂ ਦੀਆਂ ਪ੍ਰਾਈਵੇਟ ਫਰਮਾਂ, ਉਹਨਾਂ ਦੇ ਨਾਲ ਜਦੋਂ ਇਹ ਤਾਰ ਜੁੜਦੀ ਹੈ, ਕਿਤੇ ਨਾ ਕਿਤੇ ਨਿੱਜੀਕਰਨ ਦਾ ਹੱਲਾ ਹੋਰ ਤੇਜ਼ ਤੇ ਪੁਰਾਣੀਆਂ ਸਰਕਾਰਾਂ ਵਾਂਗੂ ਇਹ ਵੀ ਉਸੇ ਹੱਲੇ ਦੇ ਉੱਤੇ ਜਿਹੜੀ ਸਰਕਾਰ ਉਹ ਚੱਲਦੀ ਹੋਈ ਹੈ ਜੀ।